ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਜੀ ਬਹੁਤ ਘੱਟ ਰੇਂਜ 'ਚ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਕਿਸੇ ਮੇਰੀ ਭੈਣ ਨੇ ਕਿਸੇ ਨੂੰ ਗਿਫਟ ਦੇਣਾ ਜਾਂ ਕੁਛ ਆਪਣੇ ਲਈ ਵੀ ਲੈਣਾ ਤਾਂ ਵੀ ਸੂਟਾਂ ਦਾ ਕੱਪੜਾ ਬਹੁਤ ਵਧੀਆ। ਇਹ ਨਹੀਂ ਹੋਊਗਾ ਵੀ ਰੇਂਜ ਘੱਟ ਹੈ, ਕੱਪੜਾ ਨਹੀਂ ਵਧੀਆ, ਦੁਪੱਟਾ ਬਹੁਤ ਸੋਹਣਾ ਮਿਲੂਗਾ। ਲੇਕਿਨ ਦੇਖੋ ਜੀ, ਸਾਨੂੰ ਹਰੇਕ ਦੀ ਚੁਆਇਸ ਦਾ ਧਿਆਨ ਰੱਖਣਾ ਚਾਹੀਦਾ ਪੈਂਦਾ, ਹਰੇਕ ਦੀ ਪੋਕਟ ਦਾ ਧਿਆਨ ਰੱਖਣਾ ਪੈਂਦਾ। ਕਈ ਮੇਰੀਆਂ ਭੈਣਾਂ ਮਤਲਬ ਚੰਗਾ ਪੈਸਾ ਲਾ ਸਕਦੀਆਂ, ਕਈਆਂ ਦੀ ਵਿਚਾਰੀ ਦਾ ਮਨ ਹੁੰਦਾ ਸੂਟ ਲੈਣ ਦਾ, ਪੈਸੇ ਨਹੀਂ ਹੁੰਦੇ। ਇਸ ਕਰਕੇ ਨਾ ਅਸੀਂ ਬਹੁਤ ਸੋਹਣੇ ਸੋਹਣੇ ਤੁਹਾਡੇ ਵਾਸਤੇ ਘੱਟ ਰੇਂਜ ਦੇ ਸੂਟ ਲੈ ਕੇ ਆਉਂਦੇ ਹਾਂ, ਜਿਹੜੇ ਕਿ ਤੁਸੀਂ ਡੇਲੀ ਵੇਅਰ 'ਚ ਉਹਨੂੰ ਪਾ ਸਕਦੇ ਆ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਸੂਟ ਦੀ, ਡਿਜ਼ਾਈਨਿੰਗ ਚੈੱਕ ਕਰੋ ਜੀ। ਇਹ ਖਾਦੀ ਸਿਲਕ ਕਹਿ ਸਕਦੇ ਆ ਤੁਸੀਂ ਇਹਨਾਂ ਨੂੰ ਜੀ। ਡਿਜ਼ਾਈਨਿੰਗ ਚੈੱਕ ਕਰੋ, ਸੂਟ ਬਣ ਕੇ ਬਹੁਤ ਵਧੀਆ ਰੈਡੀ ਹੋਣਾ, ਬਹੁਤ ਜ਼ਿਆਦਾ ਵਧੀਆ ਜੀ। ਤੁਹਾਨੂੰ 2.5 ਮੀਟਰ ਦੀ ਸ਼ਰਟ ਜੀ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਚੈੱਕ ਕਰੋ, ਇਹ ਨਾ ਸੋਚਿਓ ਵੀ ਸੂਟ ਦਾ ਰੇਂਜ ਘੱਟ ਹੈ। ਕਈ ਵਾਰ ਮੇਰੀਆਂ ਭੈਣਾਂ ਕਹਿੰਦੀਆਂ ਇੰਨੀ ਘੱਟ ਨਹੀਂ ਭੈਣਾ, ਕਈ ਵਾਰ ਹੁੰਦਾ ਕਿ ਹਰੇਕ ਦਾ ਮਨ ਕਰਦਾ ਸੂਟ ਲੈਣੇ ਨੂੰ, ਸਾਨੂੰ ਹਰੇਕ ਲਈ ਹੀ ਸ਼ੋਪਿੰਗ ਕਰਨੀ ਪੈਂਦੀ ਹੈ, ਠੀਕ ਹੈ ਜੀ। ਇਹ ਹੋ ਗਿਆ ਬੈਕ ਪੱਲੇ ਦੀ ਡਿਜ਼ਾਈਨਿੰਗ, ਬੈਕ ਪਰ ਵੀ ਤੁਹਾਨੂੰ ਐਦਾਂ ਡਿਜ਼ਾਈਨਿੰਗ ਮਿਲੂਗੀ ਜੀ, ਬਾਜੂ ਪਰ ਵੀ ਤੁਹਾਨੂੰ ਐਦਾਂ ਡਿਜ਼ਾਈਨਿੰਗ ਮਿਲੂਗੀ। ਇਹ ਹੋ ਗਈ ਬਾਜੂ, ਬਹੁਤ ਸੋਹਣੀ ਬਾਜੂ ਆ ਜੀ, ਬਹੁਤ ਪਿਆਰਾ ਸੂਟ ਹੈ। 2.5 ਮੀਟਰ ਦੀ ਸ਼ਰਟ ਹੈ। ਇਹਨੂੰ ਤੁਸੀਂ ਆਮ ਵੀ ਜੀ, ਇਹ ਨਹੀਂ ਹੈ ਘਰੇ ਪਾ ਸਕਦੇ ਆ ਤੁਸੀਂ, ਡੇਲੀ ਵੇਅਰ 'ਚ ਕਿਤੇ ਡਿਊਟੀ ਕਰਦੇ ਆ, ਕੋਈ ਟੀਚਰ ਹੈ, ਕੋਈ ਕੁਛ, ਇਹ ਤੁਸੀਂ ਆਰਾਮ ਨਾਲ ਪਾ ਸਕਦੇ ਆ। ਬਹੁਤ ਪਿਆਰੀ ਲੁੱਕ ਬਣ ਕੇ ਆਉਣੀ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਸਾਰਾ ਪ੍ਰਿੰਟਡ ਦੁਪੱਟਾ ਮਿਲੂਗਾ ਜੀ। ਰੇਟ ਹੈਗਾ ਸਿਰਫ 700 ਰੁਪਿਆ ਜੀ, ਸਿਰਫ 700, ਸ਼ਿਪਿੰਗ ਅਲੱਗ ਤੇ ਹੋਊਗੀ ਜੀ, ਠੀਕ ਹੈ। 700 ਰੁਪਿਆ ਇਹਦੀ ਪ੍ਰਾਈਸ ਹੈ ਜੀ। ਬਾਟਮ ਦਾ ਕੋਈ ਰੰਗ ਨਹੀਂ ਜਾਣਾ ਜੀ, ਥੋੜੀ ਸ਼ਾਈਨਿੰਗ ਹੈ, ਜਿਵੇਂ ਖਾਦੀ ਸਿਲਕ 'ਚ ਥੋੜੀ ਸ਼ਾਈਨਿੰਗ ਹੈ ਨਾ, ਬਾਟਮ ਵਿੱਚ ਵੀ ਤੁਹਾਨੂੰ ਥੋੜੀ ਸ਼ਾਈਨਿੰਗ ਮਿਲੂਗੀ। ਅੱਗੇ ਅੱਗੇ ਬਰਸਾਤਾਂ ਪੈਣੀਆਂ, ਬਹੁਤ ਸੋਹਣਾ ਲੱਗਣੇ ਆ ਜੀ ਇਹ ਸੂਟ ਪਾਏ ਵੇ। ਜਿਵੇਂ ਸਰਦੀ ਸਟਾਰਟ ਹੁੰਦੀ ਆ, ਉਹਦੇ ਵਿੱਚ ਤੁਸੀਂ 2-3 ਮਹੀਨੇ ਇਹਨੂੰ ਆਰਾਮ ਨਾਲ ਪਾ ਸਕਦੇ ਆ ਜੀ। ਦੂਜਾ ਕਲਰ ਚੈੱਕ ਕਰੋ ਜੀ, ਮਾਸਟਰਡ ਕਲਰ ਦਾ ਸੂਟ ਹੈ ਜੀ, ਮਾਸਟਰਡ ਕਲਰ ਦਾ ਸੂਟ ਹੈ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਫਰੰਟ ਤੇ ਵੀ ਡਿਜ਼ਾਈਨਿੰਗ ਹੈ ਜੀ, ਬੈਕ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਜੀ, ਬਾਜੂ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ। ਬਾਜੂ ਵਿੱਚ ਕੋਈ ਜੋੜ ਨਹੀਂ ਪੈਣਾ ਜੀ, ਸਿੱਧਾ ਤੁਹਾਡਾ ਪੂਰਾ ਖੁੱਲਾ ਡੁੱਲਾ ਕੱਪੜਾ ਦੇਖੋ ਐਦਾਂ। ਜਿਵੇਂ ਤੁਸੀਂ ਸੋਚੋਗੇ ਰੇਂਜ ਦੇ ਹਿਸਾਬ ਨਾਲ ਜੀ, ਅਸੀਂ ਖੁਦ ਬੁਟੀਕ ਹੈ, ਅਸੀਂ ਸੂਟ ਖੁਦ ਸਟਿਚ ਕਰਦੇ ਆ, ਕੱਪੜਾ ਅਸੀਂ ਪੂਰਾ ਤੁਹਾਡੇ ਲਈ ਚੈੱਕ ਕਰਕੇ ਲੈ ਕੇ ਆਉਂਦੇ ਆ। ਕਿਸੇ ਮੇਰੀ ਭੈਣ ਨੇ ਸਾਡੇ ਤੋਂ ਸਟਿਚਿੰਗ ਵੀ ਕਰਾਉਣੀ ਹੋਵੇ, ਸੂਟ ਪਸੰਦ ਕਰੋ, ਆਪਣਾ ਨਾਪ ਸੈਂਡ ਕਰੋ, ਸੂਟ ਅਸੀਂ ਤੁਹਾਡਾ ਸਟਿਚ ਕਰਕੇ ਪਹੁੰਚਾ ਦੂੰਗੇ ਜੀ। ਸੂਟ ਦੀ ਸਿਲਾਈ ਸਿਰਫ 250 ਰੁਪਿਆ ਸਿੰਪਲ ਦੀ, 500 ਰੁਪਿਆ ਲਾਈਨਿੰਗ ਵਾਲੇ ਦੀ। ਇਹਦੇ ਵਿੱਚ ਸਿਰਫ ਤੁਸੀਂ ਇਕੱਲੀ ਸ਼ਰਟ 'ਚ ਲਾਈਨਿੰਗ ਲਵਾ ਸਕਦੇ ਆ, ਬਾਟਮ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ ਜੀ। ਆਹ ਹੋ ਗਈ ਜੀ ਇਹਦੀ ਬਾਟਮ ਤੇ ਆਹ ਹੋ ਗਿਆ ਇਹਦਾ ਦੁਪੱਟਾ। ਬਹੁਤ ਹੀ ਪਿਆਰਾ ਦੁਪੱਟਾ ਹੈ ਜੀ, ਬਹੁਤ ਸੋਹਣਾ ਇਹਦਾ ਦੁਪੱਟਾ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਜਿਵੇਂ ਅੱਜ ਕੱਲ੍ਹ ਰੱਖੜੀਆਂ ਆਉਣੀਆਂ ਨਾ, ਬਹੁਤ ਸੋਹਣਾ ਸੂਟ ਹੈ, ਜਿਵੇਂ ਆਪਾਂ ਕਿਸੇ ਨੂੰ ਦੇਣਾ ਲੈਣਾ, ਬਹੁਤ ਸੋਹਣਾ ਸੂਟ ਹੈ ਜੀ।
ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਬਾਵਾ ਸ਼ੇਡ ਜਿਹਾ ਕਲਰ ਹੈ। ਬਹੁਤ ਸੋਹਣੇ ਸੂਟ ਹੈ ਜੀ। ਸਿਰਫ 700 ਰੁਪਏ ਇਹਨਾਂ ਦੀ ਰੇਂਜ ਹੈ। ਆਹ ਹੋ ਗਿਆ ਜੀ ਫਰੰਟ, ਬੈਕ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਜੀ। ਆਹ ਹੋ ਗਿਆ ਬਾਜੂ ਦਾ ਡਿਜ਼ਾਈਨ, ਇਹ ਹੋ ਗਿਆ ਬਾਜੂ ਦਾ ਡਿਜ਼ਾਈਨ ਜੀ। ਦੁਪੱਟਾ ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਵੀ ਬਹੁਤ ਪਿਆਰਾ ਏ। ਕੋਈ ਇਹ ਨਹੀਂ ਵੀ ਛੋਟੂ ਜਿਹਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ ਜੀ। ਬਹੁਤ ਟਰਸਟ ਕਰਿਓ ਜੀ, 700 ਦੇ ਹਿਸਾਬ ਨਾਲ ਸੂਟ ਬਹੁਤ ਜ਼ਿਆਦਾ ਵਧੀਆ ਏ। ਕਿਸੇ ਮੇਰੀ ਭੈਣ ਨੂੰ ਇਹਦੀ ਜ਼ਰੂਰਤ ਹੋਵੇ, ਕਈ ਵਾਰ ਜੀ ਸਾਡੇ ਮਨ 'ਚ ਇਹ ਹੁੰਦਾ ਕਿ ਸਾਨੂੰ ਕੁਝ ਬਚੇ ਨਾ ਬਚੇ, ਪਰ ਹਰੇਕ ਦੀ ਚੁਆਇਸ ਪੂਰੀ ਹੋ ਜਾਵੇ। ਸਾਡੇ ਕੋਲ ਤੁਸੀਂ ਸਟਿਚ ਕਰਾ ਲਿਆ, ਸਾਨੂੰ ਇਹੀ ਫਾਇਦਾ ਹੋ ਜਾਣਾ ਜੀ ਵੀ ਤੁਸੀਂ ਸਾਡੇ ਕੋਲ ਸਟਿਚਿੰਗ ਕਰਾ ਲਈ। ਪਤਾ ਕੀ ਗੱਲ ਜੀ, ਤੁਸੀਂ ਸੂਟ ਇੱਕ ਵਾਰ ਇਹ ਹੀ ਮੰਗਾ ਕੇ ਦੇਖੋ ਜੀ, ਤੁਸੀਂ ਸਾਡੇ ਪਰ ਵਿਸ਼ਵਾਸ ਕਰਨਾ ਨਾ, ਸਿਰਫ ਇਹ ਸੂਟ ਮੰਗਾ ਕੇ ਦੇਖੋ ਜੀ। 500 ਵਾਲਾ ਸੂਟ ਲਵੋਗੇ, 600 ਵਾਲਾ, ਉਹ ਸੂਟ ਬਿਲਕੁਲ ਤੁਹਾਡਾ ਬੇਕਾਰ ਨਿਕਲੂਗਾ। ਇਹ ਬਹੁਤ ਪਿਆਰਾ ਕੱਪੜਾ, ਖੁੱਲ੍ਹਾ ਡੁੱਲਾ ਕੱਪੜਾ, ਤੁਸੀਂ ਇਹਨੂੰ ਰਿਸ਼ਤੇਦਾਰੀ 'ਚ ਆਉਣ ਜਾਣ ਨੂੰ ਵੀ ਪਾ ਸਕਦੇ ਆ, ਇਹ ਨਹੀਂ ਹੈ ਵੀ ਤੁਸੀਂ ਘਰ ਨੂੰ ਹੀ ਪਾ ਸਕਦੇ ਆ। ਬਹੁਤ ਹੀ ਸੋਹਣੀ 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ, 2.5 ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਇਹ ਤਿੰਨ ਕਲਰ ਸੇਮ ਡਿਜ਼ਾਈਨ ਸੇਮ ਸੀਗੇ, ਇਹ ਡਿਜ਼ਾਈਨਿੰਗ ਦੀ ਫਰਕ ਹੈ ਜੀ। ਇਹ ਵੀ ਤੁਹਾਨੂੰ ਸੂਟ 700 ਦਾ ਹੀ ਮਿਲੂਗਾ ਜੀ। ਬਹੁਤ ਪਿਆਰਾ ਸੂਟ ਹੈ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਜੀ। ਇਹ ਕਰੇਵ ਹੈ ਜੀ, ਪਰ ਕਰੇਵ ਰੀਜਨਲ ਕਰੇਵ ਨਹੀਂ ਜੀ, ਅਸੀਂ ਕਹੀਏ ਕਰੇਵ ਨਹੀਂ ਹੈ ਰੀਜਨਲ, ਬਾਅਦ 'ਚੋਂ ਤੁਸੀਂ ਕਹੋ, ਪਰ ਕਾਪੀ ਸੇਮ, ਕੋਈ ਪਹਿਚਾਣ ਨਹੀਂ ਸਕਦਾ। ਇਹ ਸੂਟ ਦੀ ਵੀਡੀਓ ਅਸੀਂ ਤੁਹਾਨੂੰ ਸਿਰਫ ਪਹਿਚਾਣ ਕਰਾਉਣ ਲੱਗੀ ਪਾਉਣ ਲੱਗੇ ਆ। ਐਦਾਂ ਵੀ ਤੁਸੀਂ ਸਾਡੇ ਇੰਨੇ ਮਹਿੰਗੇ ਸੂਟਾਂ ਨੂੰ ਕਹਿ ਦਿੰਦੇ ਤੁਹਾਡਾ ਪ੍ਰਾਈਜ਼ ਵੀ ਥੋੜਾ ਜ਼ਿਆਦਾ ਹੁੰਦਾ, ਪਰ ਨਹੀਂ ਭੈਣ, ਇਹ ਹੈਗੀ ਆ ਕਾਪੀ। ਕਾਪੀ ਆ ਰੀਜਨਲ 'ਚ ਤੁਸੀਂ ਦੱਸ ਦਿਓ ਵੀ ਕਿਆ ਫਰਕ ਹੁੰਦਾ। ਤੁਹਾਨੂੰ ਡਿੱਟੋ ਦਿਖਣ ਨੂੰ ਲੱਗ ਰਿਹਾ, ਪਰ ਜਦ ਤੁਸੀਂ ਇਹਨੂੰ ਹੱਥ ਲਾਉਂਦੇ ਆ ਫਿਰ ਤੁਹਾਨੂੰ ਫਰਕ ਨਜ਼ਰ ਆਊਗਾ। ਇਹਦਾ ਪ੍ਰਾਈਜ਼ ਵੀ ਹੈ ਸਿਰਫ 700 ਰੁਪਈਆ ਜੀ। ਇਹ ਹੋ ਗਿਆ ਜੀ ਫਰੰਟ, ਬੈਕ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਤੇ ਇਹ ਹੋ ਗਿਆ ਬਾਜੂ ਦਾ ਡਿਜ਼ਾਈਨ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਦੁਪੱਟਾ ਤੁਹਾਨੂੰ ਇਹ ਮਿਲੂਗਾ ਜੀ ਨਾਲ। ਇਹਦਾ ਪ੍ਰਾਈਜ਼ ਹੈਗਾ ਸਿਰਫ 700 ਰੁਪਈਆ। ਕਿਸੇ ਵੀ ਭੈਣ ਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਸੂਟ ਦਾ ਦੁਪੱਟਾ ਚੈੱਕ ਕਰੋ ਜੀ, ਵਾਪਸ ਤੁਸੀਂ ਦੁਪੱਟੇ ਤੋਂ ਆਪਣੀ ਸ਼ਰਟ ਵੀ ਤਿਆਰ ਕਰ ਸਕਦੇ। ਇੰਨਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੂਗਾ, ਇਹ ਨਹੀਂ ਹੈ ਵੀ ਤੁਹਾਨੂੰ ਬਿਲਕੁਲ ਛੋਟੂ ਜਿਹਾ ਦੁਪੱਟਾ ਮਿਲੂਗਾ। ਇਹਦਾ ਪ੍ਰਾਈਜ਼ ਵੀ ਹੈਗਾ ਜੀ 700 ਰੁਪਈਆ। ਅਗਲਾ ਸੂਟ ਚੈੱਕ ਕਰੋ ਜੀ। ਇਹਦੇ ਕਲਰ ਦਾ ਥੋੜਾ ਜਿਹਾ ਫਰਕ ਹੈ ਜੀ। ਦੇਖੋ, ਇਹ ਸੀਗਾ ਬਲੈਕ ਤੇ ਇਹ ਹੈਗਾ ਜਾਮਣੀ ਜਿਹਾ ਕਲਰ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਸੂਟ। ਇਹ ਤੁਸੀਂ ਰੱਜ ਕੇ ਹੰਢਾਉਂਗੇ ਜੀ, ਸੂਟ ਨਾ ਖਰਾਬ ਹੋਣ ਵਾਲੇ ਸੂਟ ਹੈ। ਆਹ ਦੇਖੋ ਜੀ, ਇਹ ਹੋ ਗਿਆ ਕਮੀਜ਼ ਦਾ ਕੱਪੜਾ।
ਇਹ ਹੋ ਗਿਆ ਕਮੀਜ਼ ਦਾ ਕੱਪੜਾ। ਕਮੀਜ਼ ਦਾ ਕੱਪੜਾ ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਬਣੂਗੀ ਤੁਹਾਡੀ, ਬਹੁਤ ਪਿਆਰੀ। ਇਹ ਵੀ ਨਹੀਂ ਹੈ ਜੀ, ਇਹ ਥੋੜਾ ਕੱਪੜਾ ਬਹੁਤ ਸੌਫਟ ਕੱਪੜਾ ਏ ਖੜਾ, ਬਹੁਤ ਤੁਸੀਂ ਪਤਲੇ ਜਿਹੇ ਲੱਗੋਗੇ ਇਹਦੇ ਵਿੱਚ। ਇਹ ਹੋ ਗਈ ਜੀ ਸ਼ਰਟ, ਇਹ ਹੋ ਗਈ ਤੁਹਾਡਾ ਬੈਕ ਦਾ ਡਿਜ਼ਾਈਨ ਤੇ ਇਹ ਹੋ ਗਈ ਤੁਹਾਡੀ ਬਾਜੂ। ਉਸ ਤੋਂ ਬਾਅਦ ਜੀ ਇਹ ਹੈਗੀ ਇਹਦੀ ਬਾਟਮ, ਪੂਰੀ ਤੁਹਾਨੂੰ 2.5 ਮੀਟਰ ਦੀ ਬਾਟਮ ਮਿਲੂਗੀ ਤੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੂਗਾ। ਦੁਪੱਟਾ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ। ਤੁਸੀਂ ਖੁਦ ਵੀ ਇਹ ਪਾ ਸਕਦੇ ਆ ਤੇ ਕਿਸੇ ਨੂੰ ਦੇ ਵੀ ਸਕਦੇ ਆ। ਬਹੁਤ ਸੋਹਣਾ ਕੱਪੜਾ ਹੈ ਜੀ, ਬਹੁਤ ਪਿਆਰਾ ਕੱਪੜਾ ਹੈ। ਉਹ ਤੋਂ ਬਾਅਦ ਜੀ ਇੱਕ ਕਲਰ ਹੈ ਜੀ ਇਹ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਸਾਡੇ ਤੋਂ ਬਾਏ ਕਰ ਸਕਦੇ ਆ ਜੀ।
ਗ੍ਰੇ।
ਗ੍ਰੇ ਕਲਰ ਹੈ ਜੀ ਇਹ, ਇਹ ਗ੍ਰੇ ਕਲਰ ਹੈ, ਠੀਕ ਹੈ। ਇਹ ਹੋ ਗਈ ਗ੍ਰੇ ਕਲਰ ਦੀ ਤੁਹਾਨੂੰ ਸੇਮ ਡਿਜ਼ਾਈਨ ਹੈ ਜੀ, ਸੇਮ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਖੁੱਲਾ ਡੁੱਲਾ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ, 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਸੋਹਣੇ। ਇਹ ਜੀ ਸਾਡੇ ਕੋਲ ਸੇਮ ਰੇਟ ਦੇ ਸੂਟ ਸੀ, ਅਸੀਂ ਤੁਹਾਨੂੰ ਰੇਟ ਦੱਸਤਾ। ਜਿਹੜੇ ਮੈਂ ਤੁਹਾਨੂੰ ਪਹਿਲਾਂ ਮਤਲਬ ਕਿ ਨਹੀਂ ਦੱਸਦੀ ਸੂਟਾਂ ਦੇ ਰੇਟ, ਉਹਨਾਂ ਦੇ ਰੇਟ ਅਲੱਗ-ਅਲੱਗ ਹੁੰਦੇ ਆ ਜੀ। ਉਹ ਵਰਕ ਕਰਾਏ ਵੇ ਸੂਟ ਹੁੰਦੇ ਆ, ਹਰੇਕ ਕਾਰੀਗਰ ਅਲੱਗ-ਅਲੱਗ ਰੇਟ ਲੈਂਦਾ ਜੀ ਸਾਤੋਂ। ਉਹ ਤੁਸੀਂ ਸਾਤੋਂ ਰੇਟ ਪੁੱਛ ਸਕਦੇ ਆ, ਕਮੈਂਟ ਕਰ ਦਿਓ, ਫੋਨ ਕਰ ਲਓ, ਕੋਈ ਚੱਕਰ ਨਹੀਂ ਜੀ। ਜਦ ਮਰਜ਼ੀ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਆ, ਫੋਨ ਕਰ ਸਕਦੇ ਆ। ਸ਼ਿਪਿੰਗ ਅਲੱਗ ਤੇ ਹੁੰਦੀ ਹੈ ਜੀ। ਤੁਸੀਂ ਸਾਤੋਂ ਸੂਟ ਜ਼ਰੂਰ ਬਾਏ ਕਰੋ, ਤੁਹਾਨੂੰ ਖੁਦ ਪਤਾ ਲੱਗ ਜੂਗਾ ਕੱਪੜੇ ਦਾ ਕੀ ਫਰਕ ਹੈ ਜੀ, ਹਨਾ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।